ਸਾਡੇ ਨਾਲ ਕੰਟੈਕਟ ਕਰੋ। ਸਾਡੇ ਉੱਥੇ ਚੌਪਾਟੀ ਬਣਾਉਣ ਦਾ ਇਰਾਦਾ ਆ ਵੀ ਚੌਪਾਟੀ ਵਾਸਤੇ ਵੀ ਸਾਡੇ ਨਾਲ ਕਰ ਸਕਦਾ ਗੱਲਬਾਤ ਜਿਹਨੇ ਬਣਾਉਣੀ ਆ।
ਜਿਹੜਾ ਸਾਰਾ ਏਰੀਆ ਤੁਸੀਂ ਇੱਥੇ ਛੱਡਿਆ ਹੋਇਆ ਐਂਟਰੈਂਸ ਦੇ ਉੱਪਰ ਹੀ, ਇਹਦੇ ਵਿੱਚ ਮਤਲਬ ਚੌਪਾਟੀ ਵੀ ਲੱਗ ਸਕਦੀ?
ਹਾਂਜੀ। ਹਾਂ, ਚੌਪਾਟੀ ਵੀ ਲੱਗ ਸਕਦੀ, ਜਿੱਦਾਂ ਫਗਵਾੜੇ ਨਾ ਚੌਪਾਟੀ, ਉਸ ਟਾਈਪ ਦਾ ਕੋਈ ਸਾਡੇ ਨਾਲ ਕੰਟੈਕਟ ਕਰ ਸਕਦਾ, ਉਹ ਵੀ ਇੱਥੇ ਚੌਪਾਟੀ ਵੀ ਖੋਲ੍ਹ ਸਕਦਾ। ਇਹ ਸਿਰਫ ਅਸੀਂ ਸੇਲ ਨਹੀਂ ਕਰਨੀ ਹੈ, ਰੈਂਟ ਤੇ ਦੇਣੀ ਹੈ।
ਠੀਕ ਹੈ ਜੀ।
ਤੇ ਦੋ ਹਾਲ ਜਿਹੜੇ ਆ, ਉਹ ਵੀ ਰੈਂਟ ਤੇ ਦੇਣੇ ਆ। ਬਾਕੀ ਸਹੂਲਤ ਇੱਥੇ ਇਹ ਆ ਵੀ ਬੜੇ ਪਿੰਡ ਰੋਡ ਤੇ ਬਹੁਤ ਵੱਡੀ ਸਮੱਸਿਆ ਆ ਪਾਰਕਿੰਗ ਦੀ, ਤੇ ਅਸੀਂ ਬੇਸਮੈਂਟ ਬਣਾਈ ਆ ਪਾਰਕਿੰਗ ਵਾਸਤੇ। ਜੇ ਹੋਰ ਵੀ ਜ਼ਿਆਦਾ ਗੱਡੀਆਂ ਹੋ ਗਈਆਂ, ਉਹਦੀ ਬੈਕ ਸਾਈਡ ਤੇ ਵੀ ਗੱਡੀਆਂ 40-50 ਲੱਗ ਸਕਦੀ ਆ। ਤੇ ਜ਼ਰੂਰੀ ਨਹੀਂ ਵੀ ਸਾਡੇ ਜਿਹੜੇ ਇੱਥੇ ਕਸਟਮਰ ਆਉਣ, ਜੇ ਰੋਡ ਬਾਜ਼ਾਰ ਦੀਆਂ ਜਿੰਨੀਆਂ ਵੀ ਦੁਕਾਨਾਂ ਬੜਾ ਪਿੰਡ ਰੋਡ ਤੇ ਆ, ਉਹ ਵੀ ਸਮੱਸਿਆ ਦੂਰ ਹੋ ਜਾਊਗੀ ਇੱਥੇ ਪਾਰਕਿੰਗ ਜਿਹੜੀ ਇਸ ਵੇਲੇ ਬਹੁਤ ਭਾਰੀ ਸਮੱਸਿਆ।
ਮੇਰਾ ਨੰਬਰ ਹੈ 98882 63684, 9888263684।
ਇਹਦੇ ਵਿੱਚ ਦੱਸ ਦਿਓ, ਸ਼ਾਪਸ ਜਿਹੜੀਆਂ ਹੈਗੀਆਂ, ਕਿੰਨੀਆਂ ਸ਼ਾਪਸ ਹੈ, ਸਾਰਿਆਂ ਦਾ ਸਾਈਜ਼ ਸੇਮ ਹੈਗਾ ਹੈ ਜਾਂ ਕੋਈ ਵੱਡੀ ਛੋਟੀ ਵੀ ਹੈਗੀ ਹੈ?
ਸਾਡੇ ਕੋਲ ਜਿਹੜੀਆਂ ਦੋ ਦੁਕਾਨਾਂ ਹੈਗੀਆਂ, ਵੱਡੇ ਸਾਈਜ਼ ਦੀਆਂ ਹੈਗੀਆਂ ਜੀ, ਔਰ ਸਾਡੇ ਕੋਲ ਟੋਟਲ 11 ਦੁਕਾਨਾਂ ਹੈਗੀਆਂ ਔਰ ਵੱਡੇ ਹਾਲ ਹੈ, ਸ਼ੋਰੂਮ ਟਾਈਪ, ਔਰ 11 ਦੁਕਾਨਾਂ ਵਿੱਚੋਂ ਦੋ ਵੱਡੀਆਂ ਨੇ ਤੇ ਨੌ ਦੁਕਾਨਾਂ ਦਾ ਸਾਈਜ਼ ਕੁਝ ਘੱਟ ਹੈਗਾ। ਜਿਸ ਹਿਸਾਬ ਨਾਲ ਜੋ ਵੀ ਸਾਡੇ ਨਾਲ ਕੰਟੈਕਟ ਕਰੇਗਾ, ਉਹਨਾਂ ਨੂੰ ਫਿਰ ਉਸ ਹਿਸਾਬ ਨਾਲ ਅਸੀਂ ਡੀਲ ਕਰਕੇ ਉਹਨਾਂ ਨੂੰ ਦੁਕਾਨਾਂ ਅਸੀਂ ਦੇ ਦੇਵਾਂਗੇ। ਅਸੀਂ ਰੈਂਟ ਤੇ ਦੇਣੀ ਹੈ, ਸੇਲ ਨਹੀਂ ਕਰਨੀ, ਸੇਲ ਨਹੀਂ ਕਰਨੀ।
ਸੇਲ ਨਹੀਂ ਕਰਨੀ, ਰੈਂਟ।
ਰੈਂਟ ਤੇ ਦੇਣੀ ਹੈ।
ਬੜਾ ਪਿੰਡ ਰੋਡ ਤੇ ਕਿਉਂਕਿ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ, ਉਹ ਉਹਨਾਂ ਲਈ ਵੀ ਇਹ ਫੈਸਿਲਿਟੀ ਦੋਗੇ ਤੁਸੀਂ?
ਫੈਸਿਲਿਟੀ ਵਰਤ ਸਕਦੇ, ਲੈ ਸਕਦੇ ਆ।
ਪਾਰਕਿੰਗ ਸਾਰਿਆਂ ਵਾਸਤੇ ਅਸੀਂ ਅਵੇਲੇਬਲ ਕਰਾਂਗੇ ਜੀ।
ਅੱਛਾ ਜੀ। ਇਹ ਬੇਸਮੈਂਟ ਜਿਹੜਾ ਹੈਗਾ?
ਨਾਰਮਲ ਜਿਹੇ ਰੇਟ ਦੇ ਉੱਪਰ ਪਾਰਕਿੰਗ ਦੇਵਾਂਗੇ ਅਸੀਂ।
ਕਿਉਂਕਿ ਸਾਨੂੰ ਕਿਤੇ ਨਾ ਕਿਤੇ ਲੱਗਦਾ ਪਿਆ ਅੰਦਰ ਕੋਈ ਲਿਫਟ ਦਾ ਵੀ ਇੰਤਜ਼ਾਮ ਕੋਈ ਕਰ ਰਹੇ ਹੋ ਤੁਸੀਂ, ਲਿਫਟ ਵਗੈਰਾ ਵੀ?
ਹਾਂਜੀ, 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 ਲਿਫਟ ਬਣੀ ਹੋਈ ਜੀ ਅੰਦਰ।
ਅੱਛਾ ਜੀ।
ਹਾਂਜੀ, ਹਾਂਜੀ।
ਅੱਛਾ, ਇਹਦੇ ਵਿੱਚ ਮਤਲਬ ਜੇ ਕਿਸੇ ਨੇ ਕੋਈ ਮਾਲ ਖੋਲ੍ਹਣੇ ਆ?
ਹਾਂਜੀ, ਹਾਂਜੀ, ਹਾਂਜੀ।
ਦੋਸਤੋ, ਜੇਕਰ ਤੁਸੀਂ ਵੀ ਆਪਣੇ ਬਿਜ਼ਨਸ ਲਈ, ਦੁਕਾਨ ਲਈ ਕੋਈ ਦੁਕਾਨਾਂ ਲੱਭ ਰਹੇ ਹੋ ਰੈਂਟ ਦੇ ਲਈ ਜਾਂ ਕੋਈ ਮਾਲ ਦੇ ਲਈ ਤੁਸੀਂ ਜਗ੍ਹਾ ਦੀ ਭਾਲ ਕਰ ਰਹੇ ਹੋ, ਤਾਂ ਗੁਰਾਇਆ ਦੇ ਵਿੱਚ ਬੜਾ ਪਿੰਡ ਰੋਡ ਜਿਹੜਾ ਵਪਾਰ ਦੇ ਲਈ ਕਹਿ ਸਕਦੇ ਹਾਂ ਬੜਾ ਮਸ਼ਹੂਰ ਹੈ, ਕਿਉਂਕਿ ਜ਼ਿਆਦਾ ਬਿਜ਼ਨਸ ਜਿਹੜਾ ਆ ਬੜਾ ਪਿੰਡ ਰੋਡ ਤੇ ਇਸ ਲਈ ਕੀਤਾ ਜਾਂਦਾ ਕਿਉਂਕਿ ਇੱਥੇ ਜਿਹੜਾ ਪਾਰਕਿੰਗ ਦੀ ਸਮੱਸਿਆ ਜਾਂ ਹੋਰ ਜਿਹੜਾ ਸੁਵਿਧਾਵਾਂ ਜਿਹੜੀਆਂ ਇੱਥੇ ਮਿਲਦੀਆਂ। ਪਰ ਇੱਕ ਬਿਲਡਿੰਗ ਜਿੱਥੇ ਆਪਾਂ ਸਿਨੇਮਾ ਜਿਹੜਾ ਮਸ਼ਹੂਰ ਸੀਗਾ ਸਰਗਮ ਸਿਨੇਮਾ ਗੁਰਾਇਆ, ਉਸ ਦੇ ਵਿੱਚ ਤੁਹਾਨੂੰ ਦਿਖਾ ਦਿੰਦੇ ਹਾਂ, ਹੁਣ ਜਿਹੜਾ ਇੱਥੇ ਬਣ ਗਿਆ ਸਰਗਮ ਕੰਪਲੈਕਸ। ਜਿਹੜਾ ਵੀ ਦੁਕਾਨਦਾਰ ਕੋਈ ਵਪਾਰ ਕਰਨਾ ਚਾਹੁੰਦਾ ਹੈ, ਜਿਹਨੂੰ ਰੈਂਟ ਦੇ ਲਈ ਕੋਈ ਦੁਕਾਨ ਦੀ ਲੋੜ ਹੈ ਜਾਂ ਮਾਲ ਖੋਲ੍ਹਣ ਦੇ ਲਈ ਜਾਂ ਹੋਰ ਕਿਸੇ ਵੀ ਤਰੀਕੇ ਦੀ ਕੋਈ ਲੋੜ ਹੈਗੀ ਹੈ, ਉਹ ਦੁਕਾਨਾਂ ਹੁਣ ਇੱਥੇ ਬਣ ਕੇ ਤਿਆਰ ਹੋ ਚੁੱਕੀਆਂ। 11 ਦੁਕਾਨਾਂ ਜਿਵੇਂ ਦੱਸ ਰਿਹਾ ਕਿ ਇੱਥੇ ਬਣੀਆਂ ਆ, 11 ਦੀ 11 ਦੁਕਾਨਾਂ ਜਿਹੜੀ ਰੈਂਟ ਤੇ ਦਿੱਤੇ ਜਾਣੇ। ਉਸ ਤੋਂ ਇਲਾਵਾ ਜਿਹੜੇ ਆਹ ਸਕਰੀਨ ਦੇ ਵਿੱਚ ਤੁਸੀਂ ਦੇਖ ਰਹੇ ਆ, ਦੋ ਜਿਹੜਾ ਬਣੇ ਹੋਏ ਆ ਮਾਲ ਟਾਈਪ, 70 ਬਾਏ 70 ਦੇ ਜਿਹੜੇ ਹਾਲ ਬਣੇ ਆ ਦੋ, ਉਹ ਵੀ ਰੈਂਟ ਤੇ ਦੇਣੇ ਆ। ਇੱਥੇ ਸਾਡੇ ਨਾਲ ਮੌਜੂਦ ਨੇ ਪ੍ਰਦੀਪ ਸ਼ਰਮਾ ਜੀ, ਨਰਿੰਦਰ ਸਿੰਘ ਜੀ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਇਹ ਜਿਹੜਾ ਇੰਨੀ ਵੱਡੀ ਇਨਵੈਸਟਮੈਂਟ ਹੈ ਇੱਕ ਛੋਟੇ ਜਿਹੇ ਸ਼ਹਿਰ ਦੇ ਵਿੱਚ ਕੀਤੀ ਹੈ। ਨਰਿੰਦਰ ਜੀ, ਆਓ ਪਹਿਲਾਂ ਤਾਂ ਆਪਾਂ ਗੱਲਬਾਤ ਕਰ ਲੈਂਦੇ ਆ। ਪਹਿਲਾਂ ਤਾਂ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਦੇ ਵਿੱਚ।
Thank you, thank you, thank you.
ਇੱਕ ਦੱਸਿਓ, ਆਹ ਬੜਾ ਵੱਡਾ ਅਸੀਂ ਦੇਖਦੇ ਪਏ ਕਿ ਇਦਾਂ ਦੀ ਮਾਰਕੀਟ ਅਸੀਂ ਨਹੀਂ ਕਿਤੇ ਦੇਖੀ ਹੈਗੀ ਕਿ ਗੁਰਾਇਆ ਦੇ ਵਿੱਚ ਇਦਾਂ ਬਣੀ ਹੋਊਗੀ, ਕਿਉਂਕਿ ਬੇਸਮੈਂਟ ਵੀ ਅਸੀਂ ਦੇਖਦੇ ਪਏ ਹਾਂ, ਪਾਰਕਿੰਗ ਦੇ ਲਈ ਵੀ ਖਾਸ ਫੈਸਿਲਿਟੀ ਜਿਹੜੀ ਤੁਸੀਂ ਦੇ ਰਹੇ ਹੈ। ਰੈਂਟ ਤੇ ਇਹ ਸਾਰੇ ਹਾਲੇ ਤੱਕ ਰੈਂਟ ਤੇ ਚੜ੍ਹਾਉਣੀਆਂ ਇਹ ਦੁਕਾਨਾਂ ਜਾਂ ਚੜ੍ਹ ਗਈਆਂ ਆ, ਕੀ ਕੁਛ ਇਹਦੇ ਵਿੱਚ ਰਿਕੁਆਇਰਮੈਂਟ ਦੇ ਲਈ ਜੇ ਕੋਈ ਆਉਣਾ ਚਾਹੁੰਦਾ ਤਾਂ ਤੁਹਾਡੇ ਨਾਲ ਕਿੱਦਾਂ ਸੰਪਰਕ ਕਰੇ?
ਇਹ ਸਿਰਫ ਅਸੀਂ ਸੇਲ ਨਹੀਂ ਕਰਨੀਆਂ ਹੈ, ਰੈਂਟ ਤੇ ਦੇਣੀਆਂ ਹੈ।
ਠੀਕ ਹੈ ਜੀ।
ਤੇ ਦੋ ਹਾਲ ਜਿਹੜੇ ਆ ਉਹ ਵੀ ਰੈਂਟ ਤੇ ਦੇਣੇ ਆ। ਬਾਕੀ ਸਹੂਲਤ ਇੱਥੇ ਇਹ ਆ ਵੀ ਬੜੇ ਪਿੰਡ ਰੋਡ ਤੇ ਬਹੁਤ ਵੱਡੀ ਸਮੱਸਿਆ ਆ ਪਾਰਕਿੰਗ ਦੀ, ਤੇ ਅਸੀਂ ਬੇਸਮੈਂਟ ਬਣਾਈ ਆ ਪਾਰਕਿੰਗ ਵਾਸਤੇ। ਜੇ ਹੋਰ ਵੀ ਜ਼ਿਆਦਾ ਗੱਡੀਆਂ ਹੋ ਗਈਆਂ, ਉਹਦੀ ਬੈਕ ਸਾਈਡ ਤੇ ਵੀ ਗੱਡੀਆਂ 40-50 ਲੱਗ ਸਕਦੀਆਂ। ਤੇ ਜ਼ਰੂਰੀ ਨਹੀਂ ਵੀ ਸਾਡੇ ਜਿਹੜੇ ਇੱਥੇ ਕਸਟਮਰ ਆਉਣ, ਜੇ ਰੋਡ ਬਾਜ਼ਾਰ ਦੀਆਂ ਜਿੰਨੀਆਂ ਵੀ ਦੁਕਾਨਾਂ ਬੜਾ ਪਿੰਡ ਰੋਡ ਤੇ ਆ, ਉਹ ਵੀ ਸਮੱਸਿਆ ਦੂਰ ਹੋ ਜਾਊਗੀ ਇੱਥੇ ਪਾਰਕਿੰਗ ਜਿਹੜੀ ਇਸ ਵੇਲੇ ਬਹੁਤ ਭਾਰੀ ਸਮੱਸਿਆ।
ਠੀਕ ਹੈ ਜੀ।
ਤੇ ਹੋਰ ਸਾਡੇ ਨਾਲ ਕੰਟੈਕਟ ਕਰੋ। ਸਾਡੇ ਉੱਥੇ ਚਪਾਟੀ ਬਣਾਉਣ ਦਾ ਇਰਾਦਾ ਆ ਵੀ ਚਪਾਟੀ ਵਾਸਤੇ ਵੀ ਸਾਡੇ ਨਾਲ ਕਰ ਸਕਦਾ ਗੱਲਬਾਤ ਜਿਹਨੇ ਬਣਾਉਣੀ ਆ।
ਇਹ ਜਿਹੜਾ ਸਾਰਾ ਏਰੀਆ ਤੁਸੀਂ ਇੱਥੇ ਛੱਡਿਆ ਹੋਇਆ ਐਂਟਰੈਂਸ ਦੇ ਉੱਪਰ ਹੀ, ਇਹਦੇ ਵਿੱਚ ਮਤਲਬ ਚੌਪਾਟੀ ਵੀ ਲੱਗ ਸਕਦੀ?
ਹਾਂਜੀ, ਹਾਂ, ਚਪਾਟੀ ਵੀ ਲੱਗ ਸਕਦੀ, ਜਿੱਦਾਂ ਫਗਵਾੜੇ ਨਾ ਚਪਾਟੀ, ਉਸ ਟਾਈਪ ਦਾ ਕੋਈ ਸਾਡੇ ਨਾਲ ਕੰਟੈਕਟ ਕਰ ਸਕਦਾ, ਉਹ ਵੀ ਇੱਥੇ ਚਪਾਟੀ ਵੀ ਖੋਲ੍ਹ ਸਕਦਾ।
ਅੱਛਾ, ਜੇ ਕੰਟੈਕਟ ਕਰਨਾ ਹੋਵੇ ਪ੍ਰਦੀਪ ਜੀ, ਕਿਵੇਂ ਕੰਟੈਕਟ, ਕੋਈ ਨੰਬਰ ਆਪਣਾ ਹੈਗਾ ਜਾਂ ਇੱਥੇ ਆਫਿਸ ਬਣਾਇਆ ਹੋਇਆ ਤੁਸੀਂ?
ਹਾਂਜੀ, ਸਾਡੇ ਨਾਲ ਸਾਡੇ ਸਰਦਾਰ ਜੀ ਹੈਗੇ ਨੇ, ਸਰਦਾਰ ਨਰਿੰਦਰ ਸਿੰਘ ਬਾੜਾ ਜੀ। ਇਹਨਾਂ ਦਾ ਨੰਬਰ ਹੈ 98140 27190, 9814027190। ਇਹਨਾਂ ਨਾਲ ਕੰਟੈਕਟ ਕਰ ਸਕਦਾ ਹੈ। ਔਰ ਮੇਰੇ ਨਾਲ ਮਾਈਸੈਲਫ ਪ੍ਰਦੀਪ ਸ਼ਰਮਾ, ਮੇਰਾ ਨੰਬਰ ਹੈ 98882 63684, 9888263684।
ਅੱਛਾ, ਇਹਦੇ ਵਿੱਚ
ਜੋ ਵੀ ਚਾਹਵਾਨ ਹੋਵੇ ਦੁਕਾਨਾਂ ਦਾ ਤੇ ਸਾਡੇ ਨਾਲ ਦੋਨਾਂ ਨਾਲ ਕੰਟੈਕਟ ਕਰ ਸਕਦਾ ਹੈ।
ਇਹਦੇ ਵਿੱਚ ਦੱਸ ਦਿਓ ਸ਼ਾਪਸ ਜਿਹੜੀਆਂ ਹੈਗੀਆਂ, ਕਿੰਨੀਆਂ ਸ਼ਾਪਸ ਹੈ, ਸਾਰਿਆਂ ਦਾ ਸਾਈਜ਼ ਸੇਮ ਹੈਗਾ ਹੈ ਜਾਂ ਕੋਈ ਵੱਡੀ ਛੋਟੀ ਵੀ ਹੈਗੀ ਹੈ?
ਸਾਡੇ ਕੋਲ ਜਿਹੜੀਆਂ ਦੋ ਦੁਕਾਨਾਂ ਹੈਗੀਆਂ, ਵੱਡੇ ਸਾਈਜ਼ ਦੀਆਂ ਹੈਗੀਆਂ ਜੀ। ਔਰ ਸਾਡੇ ਕੋਲ ਟੋਟਲ 11 ਦੁਕਾਨਾਂ ਹੈਗੀਆਂ ਔਰ ਵੱਡੇ ਹਾਲ ਹੈ, ਸ਼ੋਰੂਮ ਟਾਈਪ, ਜੋ ਕਿ ਤੁਹਾਨੂੰ ਡਿਸਪਲੇ ਦਿਖਾਈ ਦਿੱਤੇ ਆ।
ਠੀਕ ਹੈ ਜੀ। ਹਾਂਜੀ।
ਔਰ 11 ਦੁਕਾਨਾਂ ਵਿੱਚੋਂ ਦੋ ਵੱਡੀਆਂ ਨੇ ਤੇ ਨੌ ਦੁਕਾਨਾਂ ਦਾ ਸਾਈਜ਼ ਕੁਛ ਘੱਟ ਹੈਗਾ। ਜਿਸ ਹਿਸਾਬ ਨਾਲ ਜੋ ਵੀ ਸਾਡੇ ਨਾਲ ਕੰਟੈਕਟ ਕਰੇਗਾ, ਉਹਨਾਂ ਨੂੰ ਫਿਰ ਉਸ ਹਿਸਾਬ ਨਾਲ ਅਸੀਂ ਡੀਲ ਕਰਕੇ ਉਹਨਾਂ ਨੂੰ ਦੁਕਾਨਾਂ ਅਸੀਂ ਦੇ ਦੇਵਾਂਗੇ। ਅਸੀਂ ਰੈਂਟ ਤੇ ਦੇਣੀ ਹੈ, ਸੇਲ ਨਹੀਂ ਕਰਨੀ ਹੈ, ਸੇਲ ਨਹੀਂ ਕਰਨੀ ਹੈ।
ਸੇਲ ਨਹੀਂ ਕਰਨੀ, ਰੈਂਟ।
ਰੈਂਟ ਤੇ
ਇਹਨਾਂ ਤੇ 11 ਦੁਕਾਨਾਂ ਅਸੀਂ ਹੋਰ ਬਣਾ ਰਹੇ ਹਾਂ। ਇਹਨਾਂ ਦੁਕਾਨਾਂ ਦੇ ਉੱਪਰ ਦੁਕਾਨਾਂ ਹੋਰ ਬਣਾ ਰਹੇ ਹਾਂ।
Double storey.
Double storey ਬਣ ਜਾਣੀ।
ਠੀਕ ਹੈ ਜੀ।
ਹਾਂਜੀ।
ਅੱਛਾ, ਹੋਰ ਇਹਦੇ ਵਿੱਚ ਇੱਕ ਹੋਰ ਵੀ ਅਸੀਂ ਦੇਖਿਆ ਹੈਗਾ, ਜੇ ਉਹ ਵੀ ਕਲੀਅਰ ਕਰ ਦਿਓ, ਕਿਉਂਕਿ ਸਾਨੂੰ ਕਿਤੇ ਨਾ ਕਿਤੇ ਲੱਗਦਾ ਪਿਆ ਅੰਦਰ ਕੋਈ ਲਿਫਟ ਦਾ ਵੀ ਇੰਤਜ਼ਾਮ ਕੋਈ ਕਰ ਰਹੇ ਹੋ ਤੁਸੀਂ, ਲਿਫਟ ਵਗੈਰਾ ਵੀ?
ਹਾਂਜੀ, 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 ਲਿਫਟ ਬਣੀ ਹੋਈ ਜੀ ਅੰਦਰ।
ਅੱਛਾ ਜੀ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਇਹਦੇ ਵਿੱਚ ਮਤਲਬ ਜੇ ਕਿਸੇ ਨੇ ਕੋਈ ਮਾਲ ਖੋਲ੍ਹਣੇ ਆ?
ਹਾਂਜੀ, ਹਾਂਜੀ, ਹਾਂਜੀ। ਕਿਉਂਕਿ ਇੰਨਾ ਵੱਡਾ ਹਾਲ ਹੈ ਨਾ, ਲਿਫਟ ਤੋਂ ਬਿਨਾਂ ਤਾਂ ਇੱਥੇ ਚਲੇਗਾ ਨਹੀਂ ਨਾ ਜੀ। ਹਾਂਜੀ। ਹਾਂਜੀ, ਲਿਫਟ ਦਾ ਪਹਿਲਾਂ ਹੀ ਬਣਾ ਲਿਆ ਸੀ ਅੰਦਰ। ਇਹਦੇ ਅੰਦਰੋਂ ਨਾ ਆਪਣੇ ਜਿਹੜੀ ਪਾਰਕਿੰਗ ਥੱਲੋਂ ਜਾ ਰਹੀ ਹੈ ਨਾ ਜੀ, ਇਹਦੇ ਅੰਦਰੋਂ ਲਿਫਟ ਜਾਏਗੀ।
ਆਪਾਂ ਚੱਲਦੇ ਚੱਲਦੇ ਚਲੋ ਇਹ ਜ਼ਰੂਰ ਦਿਖਾ ਦਿੰਦੇ ਆ। ਉਹ ਉਧਰ ਕੈਮਰਾਮੈਨ ਨੂੰ ਕਹੂੰਗੇ ਜ਼ਰੂਰ ਦਿਖਾਓ ਜਿਹੜੇ ਇਹ ਹਾਲ ਹੈ ਸਰਗਮ ਸਿਨੇਮਾ ਦੀ ਜਗ੍ਹਾ ਸਰਗਮ ਕੰਪਲੈਕਸ, ਨਾਮ ਜ਼ਰੂਰ ਸਰਗਮ ਰੱਖਿਆ, ਸਿਨੇਮਾ ਦੀ ਜਗ੍ਹਾ ਕੰਪਲੈਕਸ ਹੋ ਗਿਆ, ਕਿਉਂਕਿ ਸਿਨੇਮਾ ਹੁਣ ਬੰਦ ਹੋ ਗਿਆ, ਕੰਪਲੈਕਸ ਖੁੱਲ੍ਹ ਗਿਆ। ਜਿਹਨੇ ਵੀ ਰੈਂਟ ਤੇ ਲੈਣਾ ਚਾਹੇ ਇੱਥੇ ਉਹ ਸਿਨੇਮਾ ਖੋਲ੍ਹੇ, ਚਾਹੇ ਜਿਮ ਖੋਲ੍ਹੇ, ਜਾਂ ਜੋ ਮਰਜ਼ੀ ਮਾਲ ਖੋਲ੍ਹੇ, ਉਹ ਅਗਲੇ ਦੀ ਇੱਛਾ ਆ, ਤੁਸੀਂ ਤਿਆਰ ਕਰਕੇ ਜਿਹੜਾ ਦੇ ਦਿੱਤਾ। ਪਹਿਲਾਂ ਬੇਸਮੈਂਟ ਦਿਖਾ ਦਿੰਦੇ ਆ ਜਿਹੜੇ ਇੱਥੇ ਪਾਰਕਿੰਗ ਲਈ। ਇੱਕ ਹੋਰ ਅੰਕਲ, ਇਹ ਵੀ ਗੱਲ ਕਲੀਅਰ ਕਰ ਦਿਓ ਕਿ ਜਿਹੜਾ ਪਾਰਕਿੰਗ ਹੈ ਸਿਰਫ ਜਿਹੜੇ ਦੁਕਾਨਾਂ ਦੇ ਵਿੱਚ ਕਸਟਮਰ ਆਊਗਾ ਉਹਨਾਂ ਦੇ ਲਈ ਵੀ ਹੈ ਜਾਂ ਬੜਾ ਪਿੰਡ ਰੋਡ ਤੇ, ਕਿਉਂਕਿ ਟ੍ਰੈਫਿਕ ਦੀ ਸਮੱਸਿਆ ਬਹੁਤ ਜ਼ਿਆਦਾ ਹੁੰਦੀ ਹੈਗੀ ਹੈ, ਉਹ ਉਹਨਾਂ ਲਈ ਵੀ ਇਹ ਫੈਸਿਲਿਟੀ ਦੋਗੇ ਤੁਸੀਂ?
ਫੈਸਿਲਿਟੀ ਵਰਤ ਸਕਦੇ, ਲੈ ਸਕਦੇ ਆ।
ਪਾਰਕਿੰਗ ਸਾਰਿਆਂ ਵਾਸਤੇ ਅਸੀਂ ਅਵੇਲੇਬਲ ਕਰਾਂਗੇ ਜੀ।
ਸਾਰਿਆਂ ਵਾਸਤੇ।
ਅੱਛਾ ਜੀ।
ਹਾਂਜੀ।
ਇਹ ਬੇਸਮੈਂਟ ਜਿਹੜਾ ਹੈਗਾ
ਨਾਰਮਲ ਜਿਹੇ ਰੇਟ ਦੇ ਉੱਪਰ ਪਾਰਕਿੰਗ ਦੇਵਾਂਗੇ ਅਸੀਂ।
ਹਾਂ, ਮਤਲਬ ਇਹ ਬੇਸਮੈਂਟ ਸਾਰੀ ਪਾਰਕਿੰਗ ਹੈ ਜੀ?
ਇਹ ਪਾਰਕਿੰਗ ਹੈ ਜੀ ਸਾਰੀ ਬੇਸਮੈਂਟ ਦੀ ਜੀ। ਔਰ ਉਹ ਸਾਡੀ ਉਹ ਲਿਫਟ ਦਾ ਹੈਗਾ ਜੀ ਜਿਹੜਾ ਬਣਾਈ ਅਸੀਂ।
ਓਕੇ, ਮਤਲਬ ਪਾਰਕਿੰਗ ਦੇ ਵਿੱਚ ਵੀ ਲਿਫਟ, ਪਾਰਕਿੰਗ ਦੇ ਵਿੱਚ ਵੀ।
ਪਾਰਕਿੰਗ 'ਚ ਗੱਡੀ ਲਾ ਕੇ ਲਿਫਟ ਦੇ ਉੱਪਰ।
ਹਾਂ, ਦਿਖਾ ਦਿਓ ਇਹ ਸਾਰਾ ਇਹ ਥੱਲੇ ਏਰੀਆ ਜਿਹੜਾ ਸਾਰਾ ਪਾਰਕਿੰਗ ਦੇ ਲਈ ਏਰੀਆ ਇਹ ਜਿਹੜਾ ਦਿੱਤਾ ਹੋਇਆ। ਲਿਫਟ ਵੀ ਇਹਦੇ ਵਿੱਚ ਜਿਹੜੀ ਫੈਸਿਲਿਟੀ ਜਿਹੜੀ ਦਿੱਤੀ ਹੈ ਕਿ ਬੇਸਮੈਂਟ ਦੇ ਵਿੱਚ ਵੀ ਲਿਫਟ ਹੋਊਗੀ, ਉੱਪਰ ਵੀ ਜਿਹੜਾ ਫਸਟ ਫਲੋਰ, ਸੈਕੰਡ ਫਲੋਰ ਤੇ ਵੀ ਜਿਹੜਾ ਲਿਫਟ ਜਿਹੜੀ ਹੈ।
ਹੈ ਜੀ, ਤੇ ਨਾਲ ਨਾਲ ਸੀੜ੍ਹੀ ਜਾਂਦੀ ਹੈ, ਪੌੜੀ ਜਾਂਦੀ ਹੈ। ਪੌੜੀ ਵਾਲਾ ਪੌੜੀ 'ਚ ਜਾ ਸਕਦਾ, ਲਿਫਟ ਵਾਲਾ ਲਿਫਟ 'ਚ ਜਾ ਸਕਦਾ, ਕੋਈ ਪ੍ਰੋਬਲਮ ਨਹੀਂ ਇੱਦਾਂ ਦੀ।
ਠੀਕ ਹੈ ਜੀ। ਹੁਣ ਉੱਪਰ ਵੀ ਦਿਖਾ ਦਈਏ ਆਪਾਂ ਜਿਹੜਾ ਹਾਂ, ਪਾਰਕਿੰਗ, ਕਿਉਂਕਿ ਬੈਕ ਸਾਈਡ ਦੇ ਵੀ ਪਾਰਕਿੰਗ ਦੀ ਫੈਸਿਲਿਟੀ ਹੈਗੀ ਹੈ, ਬੇਸਮੈਂਟ ਤੇ ਵੀ ਹੈਗੀ ਹੈ।
ਬਾਹਰ ਵੀ ਹੋ ਸਕਦੀ ਹੈ।
ਇਹ ਜਿਹੜਾ ਹਾਲ ਜਿਹੜਾ ਬਣਿਆ ਹੋਇਆ ਡਬਲ ਸਟੋਰੀ ਜਿਹੜਾ ਹੈਗਾ ਹੈ, ਇਹਦੇ ਵਿੱਚ ਵੀ ਜਿਹੜਾ ਰੈਂਟ ਤੇ ਜਿਹੜਾ ਦਿੱਤਾ ਜਾਣਾ ਹੈ, ਤਿਆਰ ਹੋ ਰਿਹਾ, ਅੰਡਰ ਕੰਸਟਰਕਸ਼ਨ ਜਿਹੜਾ ਹੈਗਾ, ਥੋੜ੍ਹਾ ਟਾਈਮ ਲੱਗੂਗਾ ਅੰਕਲ ਇਹਨੂੰ ਹੋਰ।
ਥੋੜ੍ਹੀ ਫਿਨਿਸ਼ਿੰਗ ਕਰਨ ਵਾਸਤੇ ਥੋੜ੍ਹਾ ਜਿਹਾ ਟਾਈਮ ਲੱਗਣਾ।
ਦਿਖਾ ਦਿੰਦੇ, ਖੁੱਲ੍ਹਾ ਹੋਊਗਾ ਜਾਂ ਬੰਦ ਹੈ ਜੀ ਇਹ ਡੋਰ?
ਬੰਦ ਹੀ ਹੈ, ਚਾਬੀਆਂ ਲਿਖਣੇ ਜੀ।
ਚਲੋ ਉੱਪਰ ਜਾ ਕੇ ਇੱਥੋਂ ਅੰਦਰੋਂ ਹੀ ਬਾਹਰੋਂ ਹੀ ਦਿਖਾ ਦਿਓ ਇਹਨੂੰ, ਕਿੰਨਾ ਬਾਈ ਕਿੰਨੇ ਬਾਈ ਅੰਕਲ ਇਹ?
ਲੱਗਿਆ ਜੀ ਅੰਦਾਜ਼ਾ 70 ਬਾਈ 70 ਫੁੱਟ ਹੈ।
70 ਬਾਈ 70 ਦਾ ਜਿਹੜਾ ਸੇਮ ਹਾਲ ਜਿਹੜਾ ਉੱਪਰ ਥੱਲੇ।
ਹਾਂਜੀ, ਉੱਪਰ ਅਲੱਗ ਹੈ।
ਹਾਂਜੀ।
ਉਸ ਤੋਂ ਉੱਪਰ ਵੀ ਓਪਨ ਹੈਗਾ।
ਉਹ ਤੋਂ ਉੱਪਰ ਓਪਨ ਆ। 70 ਬਾਈ 70 ਦਾ ਜਿਹੜਾ ਇਹ ਹਾਲ ਹੈ ਜਿਹੜਾ ਇਹ ਵੀ ਰੈਂਟ ਤੇ ਦੇਣਾ ਹੈ। ਦੱਸ ਰਿਹਾ ਜਿਵੇਂ ਕਿ 11 ਦੁਕਾਨਾਂ ਪਲੱਸ 70 ਬਾਈ 70 ਦਾ ਜਿਹੜਾ ਹਾਲ ਹੈ, ਜਿਹੜਾ ਇਹ ਦੋ ਹਾਲ ਹੈ ਜਿਹੜਾ ਡਬਲ ਸਟੋਰੀ। ਪਿੱਛੇ ਜਿਹੜਾ ਦਿਖਾ ਦੇ ਪਾਰਕਿੰਗ ਦੇ ਵਿੱਚ ਜਿਹੜੇ ਫੈਸਿਲਿਟੀ ਹੈ, ਜਿਹੜਾ ਬੈਕ ਸਾਈਡ ਦੇ ਉੱਪਰ ਵੀ ਜਿਹੜੀ ਫੈਸਿਲਿਟੀ ਪਾਰਕਿੰਗ ਦੀ, ਕਿਉਂਕਿ ਪਾਰਕਿੰਗ ਦੀ ਮੇਨ ਸਮੱਸਿਆ ਬੜਾ ਪਿੰਡ ਰੋਡ ਤੇ ਕਾਫੀ ਆਉਂਦੀ ਹੈ। ਜਦੋਂ ਗੱਡੀਆਂ ਬਾਜ਼ਾਰ ਦੁਕਾਨਾਂ ਦੇ ਬਾਹਰ ਲੱਗ ਜਾਂਦੀਆਂ, ਦੁਕਾਨਦਾਰ ਵੀ ਪਰੇਸ਼ਾਨ ਹੁੰਦੇ ਆ, ਜਿਹੜਾ ਉੱਧਰੋਂ ਰਾਹਗੀਰ ਲੰਘਦੇ ਆ ਉਹ ਵੀ ਟ੍ਰੈਫਿਕ ਦੇ ਵਿੱਚ ਫਸ ਜਾਂਦੇ ਆ, ਕਿਉਂਕਿ ਹਸਪੀਟਲ, ਦਾਣਾ ਮੰਡੀ, ਸਬਜ਼ੀ ਮੰਡੀ ਸਾਰਾ ਹੀ ਬੜਾ ਪਿੰਡ ਰੋਡ ਤੇ ਹੋਣ ਕਰਕੇ ਜਿਹੜਾ ਆਵਾਜਾਈ ਕਾਫੀ ਇੱਥੇ ਰਹਿੰਦੀ ਹੈ ਤੇ ਜਾਮ ਕਾਰਨ ਜਿਹੜਾ ਆਵਾਜਾਈ ਕਾਫੀ ਪ੍ਰਭਾਵਿਤ ਹੁੰਦੀ ਹੈ, ਲੋਕਾਂ ਨੂੰ ਕਾਫੀ ਕਾਫੀ ਦੇਰ ਇੱਥੇ ਫਸਣਾ ਪੈਂਦਾ। ਕੰਸਟਰਕਸ਼ਨ ਚੱਲ ਰਹੀ ਹੈ, ਉਹਦੇ ਕਰਕੇ ਇਹ ਸਾਰਾ
ਇੱਥੇ ਗੱਡੀਆਂ
ਇਹ ਵੀ ਸਾਰਾ ਪਾਰਕਿੰਗ ਏਰੀਆ ਹੈ। ਇਹ ਵੱਡੀ ਗੱਲ ਇਹ ਹੈ ਕਿ ਜਿਵੇਂ ਕਿਹਾ ਗਿਆ ਹੈ ਕਿ ਇਹ ਸਾਰੇ ਬਾਜ਼ਾਰ ਦੇ ਵਿੱਚ ਵੀ ਜੇ ਕੋਈ ਸ਼ਾਪਿੰਗ ਕਰਨ ਆਉਂਦਾ, ਇਕੱਲਾ ਇੱਥੇ ਨਹੀਂ, ਮਾਲ ਦੇ ਵਿੱਚ ਨਹੀਂ ਜਾਂ ਕੰਪਲੈਕਸ ਦੇ ਵਿੱਚ ਨਹੀਂ, ਜੇ ਕੋਈ ਬਾਹਰ ਵੀ ਆਉਂਦਾ ਤਾਂ ਉਹਨਾਂ ਲਈ ਵੀ ਜਿਹੜੀ ਇਹ ਫੈਸਿਲਿਟੀ ਜਿਹੜੀ ਦਿੱਤੀ ਗਈ ਹੈ। ਇੱਕ ਵਧੀਆ ਜਿਹੜੀ ਚੀਜ਼ ਗੁਰਾਇਆ ਸ਼ਹਿਰ ਲਈ, ਦੁਕਾਨਦਾਰਾਂ ਦੇ ਲਈ, ਜਿਹੜੇ ਵੀ ਬੜਾ ਪਿੰਡ ਰੋਡ ਦੇ ਦੁਕਾਨਦਾਰ ਆ ਉਹਨਾਂ ਦੇ ਲਈ ਵੀ ਜਿਹੜੀ ਇੱਕ ਨਵੇਕਲੀ ਪਹਿਲ, ਨਵੀਂ ਚੀਜ਼, ਕਿਉਂਕਿ ਮੇਨ ਸਮੱਸਿਆ ਜਿਹੜੀ ਗੁਰਾਇਆ ਦੇ ਵਿੱਚ ਪਾਰਕਿੰਗ ਦੀ ਸਮੱਸਿਆ ਸੀਗੀ, ਜਿਹੜੀ ਪਾਰਕਿੰਗ ਦੀ ਸਮੱਸਿਆ ਦੂਰ ਹੋਣ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੇ ਦੁਕਾਨਾਂ ਆ, 11 ਦੁਕਾਨਾਂ ਜਿਹੜੀਆਂ ਇੱਥੇ ਬਣ ਗਈਆਂ ਤੇ ਨਾਲ ਦੋ ਜਿਹੜੇ ਹਾਲ ਹੈ ਤਿਆਰ ਹੈ। ਜਿਹਨੇ ਵੀ ਲੈਣਾ ਹੋਵੇ, ਨੰਬਰ ਤੁਹਾਡੇ ਡਿਸਪਲੇ ਦੇ ਉੱਪਰ ਵੀ ਪਲੇ ਹੋ ਜਾਊਗਾ ਤੇ ਜਿਹੜਾ ਪ੍ਰਦੀਪ ਸ਼ਰਮਾ ਜੀ ਨੇ ਤੇ ਨਰਿੰਦਰ ਜੀ ਨੇ ਜਿਹੜਾ ਆਪਣਾ ਨੰਬਰ ਵੀ ਜਿਹੜਾ ਦੱਸਿਆ ਹੈਗਾ, ਜਿਹੜਾ ਵੀ ਲੈਣ ਦਾ ਚਾਹਵਾਨ ਹੋਵੇ ਰੈਂਟ ਤੇ ਦੁਕਾਨਾਂ ਜਾਂ ਮਾਲ, ਇਹਨਾਂ ਨਾਲ ਸੰਪਰਕ ਕਰ ਸਕਦਾ। ਹਨੀ ਦੇ ਨਾਲ ਮਨੀਸ਼ ਬਾਬਾ, ਗੁਰਾਇਆ।